ਹਰਿਆਣਾ ਦੇ ਕੁਰੂਕਸ਼ੇਤਰ 'ਚ ਹੋਈ ਝੜਪ ਤੋਂ ਬਾਅਦ ਅੱਜ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਹਾਲਾਤ ਆਮ ਤੇ ਕਾਬੂ 'ਚ ਨੇ, ਜਦਕਿ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਜਗਦੀਸ਼ ਸਿੰਘ ਝੀਂਡਾ ਤੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਾਡੇ ਲੋਕਾਂ ਤੋਂ ਪਹਿਲਾਂ ਹਮਲਾ ਕੀਤਾ ਸੀ।
हमारे मुलाजिम तो नीचे ही काम कर रहे थे, नीचे बैठे थे, सिख संगत भी नीचे थी। ऊपर केवल वो निगाह रख रहे थे किधर से आते हैं, किधर से जाते हैं। दो आदमी उनके अंदर आए और उन्होंने दो चार ਕੋਈ ਵੱਟੇ ਜਿਹੜੇ ਸੁੱਟੇ ਪੱਥਰ, ਉਸੇ ਵੇਲੇ ਸਾਡੇ ਵਿਅਕਤੀਆਂ ਨੇ ਉਹਨਾਂ ਨੂੰ ਫੜ ਕੇ ਕੁੱਟਿਆ। ਜਿਹੜਾ ਜਗਦੀਸ਼ ਝਿੰਡਾ ਜੀ, ਉਹ ਤੇ ਆਪ ਉੱਥੋਂ ਐਲਾਨ ਕਰਕੇ ਬਾਹਰ ਪਿੱਛੇ ਖੜਾ ਰਿਹਾ, ਐਲਾਨ ਕਰਕੇ ਫੜ ਲਓ, ਤੇ ਸਾਡੇ ਤੇ ਸਾਰੇ ਸੇਵਾਦਾਰ ਅੰਦਰ ਸੀਗੇ, ਸਾਡੇ ਬਾਹਰ ਨਿਕਲੇ ਨਹੀਂ। ਦੋਨੋਂ ਗੇਟ ਬੰਦ ਕਰਵਾਤੇ ਪੁਲਿਸ ਨੇ ਵੀ ਗੇਟ ਬੰਦ ਕਰ ਲਓ, ਤੁਸੀਂ ਬਾਹਰ ਨਹੀਂ ਨਿਕਲਣਾ। ਜੇ ਇਹ ਬਾਹਰ ਨਿਕਲੇ ਹੁੰਦੇ ਤਾਂ ਫਿਰ ਇਹਨਾਂ ਦੇ ਸੱਟਾਂ ਨਾ ਲੱਗਦੀਆਂ, ਜੇ ਉਹਨਾਂ ਦੇ ਸੱਟਾਂ ਨਾ ਲੱਗਦੀਆਂ।
ਹਰਿਆਣਾ ਦੇ ਪੰਚਕੂਲਾ 'ਚ ਪੈਂਦੇ ਗੁਰਦੁਆਰਾ ਨਾਡਾ ਸਾਹਿਬ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਮੁਲਾਜ਼ਮ ਪਿਛਲੇ ਕਾਫੀ ਦਿਨਾਂ ਤੋਂ ਤੈਨਾਤ ਨੇ। ਬੀਤੇ ਦਿਨੀ ਕੁਰੂਕਸ਼ੇਤਰ 'ਚ ਵਾਪਰੀ ਘਟਨਾ ਮਗਰੋਂ ਮੁੱਖ ਗੁਰਦੁਆਰਿਆਂ ਦੇ ਬਾਹਰ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਨੇ। ਪੁਲਿਸ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਬੈਰੀਕੇਡਿੰਗ ਵੀ ਕੀਤੀ ਹੋਈ ਹੈ।
ਕੱਲ ਕੁਰੂਕਸ਼ੇਤਰ ਦੇ ਵਿੱਚ ਵਾਪਰੀ ਹਿੰਸਕ ਘਟਨਾ ਤੋਂ ਬਾਅਦ ਹਰਿਆਣਾ ਦੇ ਵਿੱਚ ਸਥਿਤ ਗੁਰਦੁਆਰਿਆਂ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ, ਪਰ ਜੇਕਰ ਗੁਰਦੁਆਰਾ ਨਾਢਾ ਸਾਹਿਬ ਦੀ ਗੱਲ ਕਰੀਏ ਤਾਂ ਇੱਥੇ ਮਾਹੌਲ ਸ਼ਾਂਤਮਈ ਹੈ ਔਰ ਸਵੇਰ ਤੋਂ ਸੰਗਤ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਨਾਢਾ ਸਾਹਿਬ ਵਿਖੇ ਪਹੁੰਚ ਰਹੀ ਹੈ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਗੁਰਦੁਆਰਾ ਨਾਢਾ ਸਾਹਿਬ ਵਿਖੇ ਡੇਰੇ ਜਮਾਏ ਹੋਏ ਨੇ, ਕਿਉਂਕਿ ਐਸਜੀਪੀਸੀ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਹਰਿਆਣਾ ਦੇ ਵਿੱਚ ਸਿੱਖਾਂ ਦੇ ਵੱਲੋਂ ਗੁਰਦੁਆਰਾ ਨਾਢਾ ਸਾਹਿਬ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਇਸ ਲਈ ਇੱਥੇ ਅੱਜ ਸਵੇਰ ਤੋਂ ਹੀ ਐਸਜੀਪੀਸੀ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਰਕਰਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਜਿਸ ਢੰਗ ਦੇ ਨਾਲ ਇਹ ਉੱਥੋਂ ਦੀ ਹਰ ਜਿਹੜੀ ਕਮੇਟੀ ਬਣੀ ਹੈ, ਸੋ ਕਾਲਡ ਕਮੇਟੀ ਜਿਹੜੀ ਹੈ, ਉਸਨੇ ਗੁਰਦੁਆਰੇ ਦੇ ਉੱਪਰ ਜੋ ਕਬਜ਼ਾ ਕੀਤਾ, ਇਹ ਇੱਕ ਧਾੜਵੀਆਂ ਵਾਂਗੂ ਕਬਜ਼ਾ ਕੀਤਾ ਔਰ ਇਹ ਕਦੀ ਵੀ ਸਿੱਖ ਇਸ ਨੂੰ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ ਇਹ ਹਰਿਆਣਾ ਦੀ ਕਾਂਗਰਸ ਦੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਔਰ ਉਹਨਾਂ ਦੀ ਗਹਿਰੀ ਸਾਜ਼ਿਸ਼ ਦੇ ਨਾਲ ਹੀ ਉਹ ਗੁਰਦੁਆਰੇ ਦੇ ਉੱਪਰ ਕਬਜ਼ਾ ਕਰਵਾਇਆ ਗਿਆ। ਬੜਾ ਪੀਸਫੁਲੀ ਮਾਹੌਲ ਹੈ, ਕੋਈ ਐਸਾ ਤਣਾਅਪੂਰਨਤਾ ਨਹੀਂ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈਗੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਕਾਂਗਰਸ ਸਰਕਾਰ ਹੈ ਉਹ ਕੋਈ ਵੀ ਸ਼ਰਾਰਤ ਜਿਹੜੀ ਹੈ ਉਹ ਜਿਹੜੀ ਉਹ ਕਰਵਾ ਸਕਦੀ ਹੈ, ਤੇ ਲੇਕਿਨ ਅਸੀਂ ਜਿਹੜਾ ਉਸ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਸਬਰ ਦੇ ਨਾਲ ਸਾਰਾ ਉਸ ਦਾ ਮੁਕਾਬਲਾ ਕਰਾਂਗੇ।